ਸਤਿ ਸ਼੍ਰੀ ਅਕਾਲ ਦੋਸਤੋ। ਅਮ ਤੇ ਅੱਜ ਮੈਂ ਆਪਣੀ ਦੂਜੀ ਵੀਡੀਓ, ਜਿਹੜੀ ਮੈਂ ਤੁਹਾਨੂੰ ਲਾਸਟ ਟਾਈਮ ਕਿਹਾ ਸੀ canada ਦੇ ਪੜ੍ਹਾਈ ਦੇ ਉੱਤੇ ਦੱਸਣਾ ਸੀ ਕਿੱਦਾਂ ਸਟੈਪ ਬਾਏ ਸਟੈਪ ਹਰੇਕ ਪ੍ਰੋਸੈਸ ਆ ਇੱਥੇ ਤੁਸੀਂ ਜਾਣਾ ਚਾਹੁੰਦੇ ਆ, ਇਹ ਵੀਡੀਓ 'ਚ ਮੈਂ ਤੁਹਾਨੂੰ ਐਕਸਪਲੇਨ ਕਰੂੰਗਾ। ਇਹ ਵੀਡੀਓ ਪਾਰਟਸ ਵਿੱਚ ਹੋਊਗੀ ਕਿਉਂਕਿ ਸਬਜੈਕਟ ਜਿਹੜਾ ਹੈ ਬਹੁਤ ਡੈਂਸ ਸਬਜੈਕਟ ਆ, ਮਤਲਬ ਬਹੁਤ ਗਹਿਰਾਈ 'ਚ ਤੁਹਾਨੂੰ ਦੱਸੂੰਗਾ ਸਾਰੀਆਂ ਚੀਜ਼ਾਂ ਕਿੱਦਾਂ ਕਰਨੀਆਂ। ਪਹਿਲਾਂ ਤਾਂ ਬਹੁਤ ਬਹੁਤ ਸੌਰੀ, ਮੇਰਾ ਦਰਅਸਲ punjabi ਚੈਨਲ ਜਿਹੜਾ ਸੀਗਾ ਉਹਨੇ ਉਡਾ ਹੀ ਦਿੱਤਾ ਸੀ ਲਾਸਟ ਵੀਕ ਤੇ ਮੈਨੂੰ ਹਫ਼ਤਾ ਲੱਗ ਗਿਆ ਇਹਨੂੰ ਵਾਪਸ ਰਿਟਰੀਵ ਕਰਨ 'ਚ, ਇਸ ਲਈ ਮੈਂ ਵੀਡੀਓ ਨਹੀਂ ਅਪਲੋਡ ਕਰ ਪਾਇਆ। ਕੋਸ਼ਿਸ਼ ਕਰੂੰਗਾ ਹੁਣ ਰੈਗੂਲਰ ਰਹਿਣ ਦੀ। ਟਾਈਮ ਨਾ ਵੇਸਟ ਕਰੀਏ ਤਾਂ ਸ਼ੁਰੂ ਕਰੀਏ। ਤੁਸੀਂ ਹੁਣ ਸੋਚ ਲਿਆ ਕਿ ਤੁਸੀਂ ਆਉਣਾ ਇੱਥੇ canada ਜਾਂ ਅਮਰੀਕਾ ਪੜ੍ਹਨ। ਮੈਂ canada ਦੀ ਐਗਜ਼ਾਮਪਲ ਦਊਂਗਾ ਜ਼ਿਆਦਾ, ਪਰ ਸਿਸਟਮ ਦੋਨਾਂ ਪਾਸੇ ਆਲਮੋਸਟ ਸੇਮ ਹੀ ਆ। ਤੇ ਤੁਸੀਂ ਹੁਣ ਨੰਬਰ ਵਨ ਚੀਜ਼ ਤਾਂ ਸਾਡੇ ਪੰਜਾਬ 'ਚ ਹੁੰਦੀ ਆ ਕਿ ਆਪਾਂ ਇਮੀਗ੍ਰੇਸ਼ਨ ਏਜੰਟ ਕੋਲ ਜਾਈਦਾ, ਕਿ ਆਪਾਂ ਉਹਨੂੰ ਕਹੀਦਾ ਕਿ ਜੀ ਅੱਛਾ ਆਪਾਂ ਤਾਂ ਜਾਣਾ ਆ canada, ਸਾਨੂੰ ਐਡਮਿਸ਼ਨ ਦਿਓ। ਉੱਥੇ ਹੀ ਸਾਡੀ ਮਤਲਬ ਜਿਹੜੀ ਫੇਲੀਅਰ ਉੱਥੇ ਸ਼ੁਰੂ ਹੋ ਜਾਂਦਾ ਹੈ। ਫੇਲੀਅਰ ਉਹ ਇੱਦਾਂ ਸ਼ੁਰੂ ਹੁੰਦਾ ਹੈ ਕਿ ਆਪਾਂ ਇਮੀਗ੍ਰੇਸ਼ਨ ਏਜੰਟ ਨੂੰ ਕਹਿ ਦਿੰਦੇ ਹਾਂ ਇਹ ਕੰਮ ਕਰਨ ਨੰਬਰ ਵਨ ਤਾਂ ਉਹ ਦੱਸਦਾ ਉਹਦੇ ਪਿੱਛੇ ਕੀ ਪ੍ਰੋਬਲਮ ਆ। ਜਦੋਂ ਤੁਸੀਂ ਇਹ ਚੀਜ਼ ਕਿਸੇ ਇਮੀਗ੍ਰੇਸ਼ਨ ਏਜੰਟ ਨੂੰ ਕਹਿ ਦਿੰਦੇ ਨਾ, ਉਹਨੇ ਉਹ ਹਮੇਸ਼ਾ ਤੁਹਾਨੂੰ ਉਸ university ਜਾਂ college ਭੇਜਣਾ ਜਿਹੜਾ ਸਭ ਤੋਂ ਵੱਧ ਕਮਿਸ਼ਨ ਦਿੰਦਾ ਉਹਨੂੰ। ਤੇ ਉਹਨੇ ਕਹਿਣਾ ਤੇ ਉਹਨੇ ਕਹਿਣਾ ਮੇਰਾ ਨੈਟਵਰਕ ਹੀ ਇਹ 'ਚ ਬਹੁਤ ਆ ਕਿ ਮੈਨੂੰ student ਬਹੁਤ ਆਉਂਦੇ ਆ, ਤੁਹਾਡਾ ਮੁੰਡਾ ਜਾਂ ਕੁੜੀ ਸੌਖਾ ਰਹੂਗਾ, ਤੁਸੀਂ ਕੁਛ ਭੇਜ ਦਿਓ। ਦੇਖੋ, ਤੁਸੀਂ ਉਹ 'ਚ ਸਭ ਤੋਂ ਵੱਡੀ ਆਪਣੇ ਪੈਸਿਆਂ ਦੀ ਬਰਬਾਦੀ ਕਰਨ ਲੱਗੇ ਆ। ਮਤਲਬ ਉਸ ਤੋਂ ਵਧੀਆ ਨਾ ਹੀ ਜਾਓ। ਜਿਹੜੇ ਵੀ ਇਹ college ਪ੍ਰਾਈਵੇਟ college ਹੁੰਦੇ ਨਾ, ਪਹਿਲਾਂ ਹੁਣ ਤਾਂ ਚਲੋ canada ਦੇ ਲਾਅ ਹੀ ਬਦਲਤਾ, ਜਿਹੜਾ ਪ੍ਰਾਈਵੇਟ college ਜਾਂਦਾ ਉਹਨੂੰ ਕੰਮ ਹੀ ਨਹੀਂ ਕਰਨ ਦੇਣਾ ਇੱਥੇ ਉਹਨਾਂ ਨੇ ਕਿਹਾ। ਪਰ ਇਹ ਵੈਸੇ ਵੀ ਬਹੁਤ ਵੱਡੀ ਬੇਵਕੂਫੀ ਆ ਕਿਸੇ ਵੀ ਪ੍ਰਾਈਵੇਟ college ਜਾਣਾ। ਨਾ ਤਾਂ ਦੇਖੋ ਉੱਥੇ ਕੋਈ ਪੜ੍ਹਾਈ ਹੁੰਦੀ ਆ, ਨਾ ਤੁਸੀਂ ਉੱਥੇ ਕੋਈ ਸਿੱਖਣਾ, ਤੇ ਨਾ ਹੀ ਤੁਹਾਨੂੰ ਉੱਥੋਂ ਕੋਈ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜੌਬ ਮਿਲਣੀ ਕਦੇ ਵੀ। ਇਸ ਲਈ ਸਭ ਤੋਂ ਪਹਿਲਾਂ ਜੇ ਤੁਸੀਂ ਕਿਸੇ ਇਮੀਗ੍ਰੇਸ਼ਨ ਏਜੰਟ ਕੋਲ ਜਾਂਦੇ, ਉਹਨੂੰ ਕਹਿਣਾ ਮੈਂ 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 ਸਕੂਲ 'ਚ ਐਡਮਿਸ਼ਨ ਚਾਹੀਦੀ ਹੈ ਮੈਨੂੰ, ਪਰ ਜਿਹੜਾ college ਆ ਉਹ ਪਬਲਿਕ college ਹੋਣਾ ਚਾਹੀਦਾ। ਪਬਲਿਕ ਦੇ ਉੱਤੇ ਉਹਨੂੰ ਜ਼ਰੂਰ ਕਹਿਣਾ ਪਬਲਿਕ college ਹੋਣਾ ਚਾਹੀਦਾ। ਜਦੋਂ ਤੁਹਾਨੂੰ college ਜਾਂ university ਦਿੰਦਾ, ਤੁਸੀਂ ਖੁਦ ਵੀ ਚੈੱਕ ਕਰਨਾ ਪਬਲਿਕ ਆ ਕਿ ਪ੍ਰਾਈਵੇਟ ਆ। ਉਹ ਗੂਗਲ ਤੇ ਚੈੱਕ ਕਰ ਸਕਦੇ ਹੋ, ਬੜਾ ਸੌਖਾ ਜਿਹਾ ਰਸਤਾ ਹੈ। ਚਲੋ ਅਗਲੇ ਸਟੈਪ ਦੀ ਗੱਲ ਕਰਦੇ ਹਾਂ। ਤੁਹਾਨੂੰ ਕੋਈ college ਜਾਂ university ਤੁਸੀਂ ਆਪ ਦੇਖਦੇ ਪਏ, ਤੁਹਾਨੂੰ ਕਿੱਦਾਂ ਪਤਾ ਹੋਣਾ ਚਾਹੀਦਾ ਕਿ ਕਿਹੜੀ ਚੀਜ਼ ਵਧੀਆ। ਸਮਝ ਲਓ ਤੁਹਾਨੂੰ ਤੁਹਾਡੇ ਕੋਲ ਪੈਸੇ ਹੈਗੇ ਆ, ਤੁਸੀਂ university ਪੜ੍ਹ ਸਕਦੇ, ਜਿਹੜੀ ਵੀ ਹਮੇਸ਼ਾ ਫਸਟ ਪ੍ਰੈਫਰੈਂਸ ਹੋਊਗੀ ਕਿ ਤੁਸੀਂ ਇੱਥੇ university ਪੜ੍ਹਨ ਆਓ।
ਤੁਸੀਂ university ਪੜ੍ਹ ਸਕਦੇ ਆ, ਪਰ ਤੁਹਾਨੂੰ ਹੁਣ ਇਹ ਨਹੀਂ ਪਤਾ ਮੈਂ ਕਿਹੜੀ university ਜਾਣਾ, ਪਰ ਤੁਹਾਨੂੰ ਇਹ ਪਤਾ ਕਿ ਮੈਂ ਟੌਪ ਦੀ university ਜਾਣਾ। ਤੁਸੀਂ ਗੂਗਲ ਕਰਨਾ ਕਿ ਟੌਪ ਯੂਨੀਵਰਸਿਟੀਜ਼ ਇਨ canada, ਜੋ ਆਪਣੇ ਬੰਦੇ ਕਰਦੇ ਆ, ਸਾਰੇ ਕਰਦੇ ਆ। ਉੱਥੇ ਆਉਣਾ, ਪਤਾ ਨਹੀਂ ਕਿਹੜੀ, ਮਤਲਬ ਟੋਰਾਂਟੋ ਆ ਜਾਣਾ, ਵਾਟਰਲੂ ਆ ਜਾਣਾ, ਬ੍ਰਿਟਿਸ਼ ਕੋਲੰਬੀਆ university ਆ ਜਾਣਾ। ਜੇ ਤਾਂ ਤੁਹਾਨੂੰ ਇਹਨਾਂ 'ਚ ਐਡਮਿਸ਼ਨ ਮਿਲਦੀ ਹੈ, ਬਹੁਤ ਵਧੀਆ, ਪਰ ਤੁਸੀਂ ਡਿਸਅਪੁਆਇੰਟ ਨਾ ਹੋਵੋ। ਤੁਸੀਂ ਗੂਗਲ ਹਮੇਸ਼ਾ ਜਿਹੜਾ ਕਰਨਾ ਨਾ, ਗੂਗਲ ਕਰੋ U fifteen universities, U fifteen universities in Canada. U fifteen ਦੇ ਵਿੱਚ ਤੁਹਾਨੂੰ ਪੰਦਰਾਂ ਯੂਨੀਵਰਸਿਟੀਆਂ ਆਉਣੀਆਂ canada ਦੀਆਂ ਸਭ ਤੋਂ ਵੱਡੀਆਂ ਪੰਦਰਾਂ ਯੂਨੀਵਰਸਿਟੀਆਂ, ਜਿੱਥੇ ਸਰਕਾਰ ਤੋਂ ਪੈਸਾ ਆਉਂਦਾ ਯੂਨੀਵਰਸਿਟੀਆਂ ਨੂੰ ਰਿਸਰਚ ਕਰਨ ਦਾ। ਤੇ ਇਹ ਯੂਨੀਵਰਸਿਟੀਆਂ 'ਚ ਮੈਡੀਕਲ ਸਕੂਲ, ਲਾਅ ਸਕੂਲ ਆ। ਇਹ ਯੂਨੀਵਰਸਿਟੀਆਂ ਵਿੱਚ ਰਿਸਰਚ ਜੌਬ, ਤੁਹਾਨੂੰ ਪੜ੍ਹਦੇ ਪੜ੍ਹਦੇ ਜੌਬ ਦੀ ਬਹੁਤ ਆਪਸ਼ਨ ਰਹੇਗੀ ਤੁਹਾਨੂੰ। ਮਤਲਬ ਇਸ university 'ਚ ਮਤਲਬ ਬਹੁਤ ਸਾਰੀਆਂ ਮਤਲਬ ਤੁਹਾਨੂੰ ਫੈਸਿਲਿਟੀਜ਼ ਇੱਦਾਂ ਦੀਆਂ ਹੋਣੀਆਂ ਜਿਹੜੀਆਂ ਸਰਕਾਰ ਨੇ ਸਬਸਿਡੀ ਦਿੱਤੀ ਹੁੰਦੀ university 'ਚ ਨਿਆਣਿਆਂ ਨੂੰ ਪ੍ਰੋਵਾਈਡ ਕਰਨ ਦੀ। ਇਸ ਲਈ ਇਹ university ਹਮੇਸ਼ਾ ਮੇਰੀ ਟੌਪ ਪ੍ਰੈਫਰੈਂਸ ਰਹੂਗੀ। ਤੁਸੀਂ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਕਿਤੇ ਵੀ ਐਡਮਿਸ਼ਨ ਮਿਲਦੀ ਹੈ ਤੁਹਾਨੂੰ, ਟੋਰਾਂਟੋ ਜਾਂ ਯੂ ਬੀ ਸੀ ਨਹੀਂ ਮਿਲਦੀ, ਤੁਸੀਂ ਇਹਨਾਂ ਯੂਨੀਵਰਸਿਟੀਆਂ 'ਚ ਅਪਲਾਈ ਕਰੋ। ਜੇ ਤੁਹਾਨੂੰ ਕਿਤੇ ਵੀ ਮਿਲਦੀ ਆ, ਫਸਟ ਪ੍ਰੈਫਰੈਂਸ ਇਹ ਯੂਨੀਵਰਸਿਟੀਆਂ 'ਚ ਆ। ਤੇ ਇਹ ਹਮੇਸ਼ਾ ਪਬਲਿਕ ਯੂਨੀਵਰਸਿਟੀਆਂ ਹੁੰਦੀਆਂ। ਇਹਨਾਂ ਦੀ canada ਦੇ ਰਿਸਰਚ ਬੋਰਡ ਦੇ ਵਿੱਚ ਸੀਟ ਹੁੰਦੀ ਆ। ਪੰਦਰਾਂ ਯੂਨੀਵਰਸਿਟੀਆਂ, ਤਾਂ ਇਹਨਾਂ ਨੂੰ you fifteen ਕਿਹਾ ਜਾਂਦਾ। ਪਰ ਤੁਹਾਨੂੰ ਕੋਈ university ਪਤਾ ਹੋਵੇ ਜੀ ਤੁਸੀਂ ਇਹਨਾਂ 'ਚ ਨਹੀਂ ਜਾਣਾ, ਕੋਈ ਪ੍ਰੋਬਲਮ ਨਹੀਂ, ਤੁਸੀਂ ਜਾ ਸਕਦੇ ਹੋ, ਇਹ ਫਸਟ ਪ੍ਰੈਫਰੈਂਸ ਆ। ਪਰ ਮੇਕ ਸ਼ੋਰ ਕਰੋ ਕਿ ਤੁਹਾਡੀ ਜਿਹੜੀ university 'ਚ ਤੁਸੀਂ ਜਾਂਦੇ ਪਏ, ਉਹ ਹਮੇਸ਼ਾ ਪਬਲਿਕ university ਹੋਵੇ, ਪ੍ਰਾਈਵੇਟ ਨਾ ਹੋਵੇ university. ਪਬਲਿਕ, ਸੈਮੀ ਪ੍ਰਾਈਵੇਟ ਵੀ ਆਉਂਦੀਆਂ, ਸੈਮੀ ਪਬਲਿਕ ਵੀ ਆਉਂਦੀਆਂ, ਪਰ public is the first preference. ਇੱਦਾਂ ਤੁਸੀਂ ਆਪਣਾ university ਪਿਕ ਕਰ ਸਕਦੇ ਹੋ। ਪਰ ਬਹੁਤ ਸਾਰੇ ਨਿਆਣੇ ਆਉਂਦੇ ਆ college ਜਾਣ ਲਈ ਇੱਥੇ ਸਾਡੇ ਪੰਜਾਬ ਤੋਂ ਸਪੈਸ਼ਲੀ। college ਜਦੋਂ ਤੁਸੀਂ ਪਿਕ ਕਰਨਾ ਨਾ, ਤਾਂ ਤੁਸੀਂ ਹਮੇਸ਼ਾ ਪਬਲਿਕ college ਪਿਕ ਕਰਨਾ, ਕਦੀ ਕੋਈ ਪ੍ਰਾਈਵੇਟ college ਨਹੀਂ ਪਿਕ ਕਰਨਾ। ਮਤਲਬ ਮੈਨੂੰ ਕੋਈ ਪ੍ਰਮੋਸ਼ਨ ਨਹੀਂ ਹੈਗੀ ਇਸ ਚੀਜ਼ ਦੀ। ਪ੍ਰਾਈਵੇਟ college ਬਹੁਤ ਦੇਖਣ 'ਚ ਤੁਹਾਡੇ ਇਮੀਗ੍ਰੇਸ਼ਨ ਏਜੰਟ ਨੇ ਵੀ ਕਹਿਣਾ ਕਿ ਬਹੁਤ ਵਧੀਆ ਜੀ, ਉੱਥੇ ਤਾਂ ਲੋਕ ਜਾਂਦੇ ਆ। ਤੁਸੀਂ ਤੁਹਾਡੇ ਗੁਆਂਢੀ ਨੇ ਕਹਿਣਾ ਕਿ ਉਹ ਮੇਰਾ ਮੁੰਡਾ ਵੀ ਗਿਆ ਹੋਇਆ, ਕੋਈ ਰਿਸ਼ਤੇਦਾਰ ਦਾ ਮੁੰਡਾ ਵੀ ਗਿਆ ਹੋਇਆ ਕਿਸੇ ਪ੍ਰਾਈਵੇਟ college. ਬਕਵਾਸ, ਕੋਈ ਫਾਇਦਾ ਨਹੀਂ ਜਾਣ ਦਾ, ਪੈਸੇ ਦੀ ਫੁੱਲ ਬਰਬਾਦੀ ਆ। ਪਬਲਿਕ college ਜਾਣਾ ਤੇ ਕਾਲਜਾਂ ਦੇ ਵਿੱਚ ਬੈਸਟ college ਕਿੱਦਾਂ ਲੱਭਣੇ ਤੁਹਾਨੂੰ? ਹਰੇਕ ਪ੍ਰੋਵਿੰਸ ਦੇ ਵਿੱਚ, ਸਮਝ ਲਓ ਬ੍ਰਿਟਿਸ਼ ਕੋਲੰਬੀਆ ਹੋ ਗਿਆ, ਅਲਬਰਟਾ ਹੋ ਗਿਆ, ਓਨਟਾਰੀਓ ਹੋ ਗਿਆ, ਇਹ ਕਾਲਜਾਂ ਦੇ ਪਿੱਛੇ ਇੱਕ ਜਿਹੜੇ ਹੁੰਦੇ ਪਬਲਿਕ college ਬੜੇ ਵਧੀਆ, ਉਹਨਾਂ ਦੇ ਪਿੱਛੇ ਇੰਸਟੀਟਿਊਟ ਆਫ ਟੈਕਨੋਲੋਜੀ ਲੱਗਾ ਹੁੰਦਾ। ਜਿੱਦਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈਗਾ British Columbia Institute of Technology, Ontario ਦੇ ਵਿੱਚ ਓਨਟਾਰੀਓ ਇੰਸਟੀਟਿਊਟ ਆਫ ਟੈਕਨੋਲੋਜੀ। ਮਤਲਬ ਇੱਦਾਂ ਸਾਰੇ ਕਾਲਜਾਂ 'ਚ ਸਭ ਤੋਂ ਪਹਿਲੀ ਪ੍ਰੈਫਰੈਂਸ ਦੇਣੀ ਉਸ ਕਾਲਜਾਂ ਨੂੰ। ਉਸ college ਜਿਹੜਾ ਤੁਸੀਂ ਉਹ college ਲੱਭ ਲਿਆ, ਲਿਸਟ ਆ ਗਈ, ਹੁਣ ਗੂਗਲ ਕਰ ਲੈਣਾ, ਪਬਲਿਕ college ਆ, ਹਾਂਜੀ ਪਬਲਿਕ college ਆ, ਵੈਰੀ ਗੁੱਡ। ਸਭ ਤੋਂ ਟੌਪ 'ਤੇ college ਉਹ ਹੁੰਦੇ, ਉਸ ਕਾਲਜਾਂ ਦੇ ਵਿੱਚ ਨੰਬਰ ਵਨ ਤਾਂ ਤੁਹਾਨੂੰ ਪੜ੍ਹਨ ਤੋਂ ਬਾਅਦ ਜੋਬ ਲੱਗਣ ਦੇ ਚਾਂਸ ਜ਼ਿਆਦਾ ਹੁੰਦੇ ਆ। ਨੰਬਰ ਦੋ, ਤੁਹਾਨੂੰ ਜੇ ਤੁਸੀਂ ਕੱਲ੍ਹ ਨੂੰ ਪੜ੍ਹਨਾ ਚਾਹੁੰਦੇ ਕਿਸੇ university 'ਚ, ਤੁਹਾਨੂੰ ਕ੍ਰੈਡਿਟ ਟ੍ਰਾਂਸਫਰ 'ਚ ਘੱਟ ਪ੍ਰੋਬਲਮ ਹੁੰਦੀ ਹੈ, ਤੁਹਾਨੂੰ ਮਤਲਬ ਬਹੁਤ ਈਜ਼ੀ, ਮਤਲਬ ਬੈਸਟ ਚੋਇਸ ਆ ਕਾਲਜਾਂ ਦੇ ਵਿੱਚ। ਹਾਂ, ਤੁਹਾਨੂੰ ਸਮਝ ਲਓ ਇਹ ਤੋਂ ਬਾਹਰ ਕੋਈ college ਮਿਲਦਾ ਤਾਂ ਪਬਲਿਕ college ਹੀ ਜਾਣ ਦੀ ਕੋਸ਼ਿਸ਼ ਕਰਿਓ, ਪ੍ਰਾਈਵੇਟ ਨਾ ਜਾਈਓ, ਪ੍ਰਾਈਵੇਟ ਨਾ ਜਾਈਓ। ਮੈਂ ਰਿਪੀਟ ਕਰਦਾ ਪਿਆ, ਸਾਡੇ ਬੰਦੇ ਬਹੁਤ ਜਾਂਦੇ ਪ੍ਰਾਈਵੇਟ, ਇਸ ਲਈ ਮੈਨੂੰ ਰਿਪੀਟ ਕਰਨਾ ਪੈ ਰਿਹਾ। ਪੈਸੇ ਦੀ ਬਰਬਾਦੀ ਨਾ ਕਰੋ, ਤੁਹਾਡੀ ਕੋਈ ਗਰੋਥ ਨਹੀਂ ਹੋਣੀ, ਦੋ ਸਾਲ ਤੁਹਾਡੇ ਪੈਸੇ ਸੜਨੇ, ਕੋਈ ਫਾਇਦਾ ਨਹੀਂ ਤੁਹਾਨੂੰ ਹੋਣਾ ਉਸ ਚੀਜ਼ ਦਾ। ਹਮੇਸ਼ਾ ਕੋਸ਼ਿਸ਼ ਕਰੋ ਪਬਲਿਕ ਜਾਣ ਦੀ। ਜੇ ਤੁਹਾਨੂੰ ਪ੍ਰਾਈਵੇਟ ਜਾਣਾ ਹੀ ਪਿਆ, ਫਿਰ ਇੱਕ ਗੱਲ ਦਿਮਾਗ 'ਚ ਪੂਰੀ ਸੋਚ ਲਿਓ ਕਿ ਇਹ ਪੜ੍ਹਨ ਤੋਂ ਬਾਅਦ ਤੁਹਾਨੂੰ university ਜਾਣਾ ਹੀ ਪੈਣਾ, ਤਾਂ ਤੁਹਾਡੀ ਕੋਈ ਵਰਥ ਪੈਣੀ ਹੈ ਇੱਥੇ, ਨਹੀਂ ਤਾਂ ਤੁਹਾਡੀ ਪੜ੍ਹਾਈ ਕੀਤੀ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਤੁਹਾਨੂੰ ਮੈਂ ਦੱਸਤਾ ਤੁਸੀਂ college ਜਾਂ university ਕਿੱਦਾਂ ਪਿਕ ਕਰਨਾ। ਇਸ ਤੋਂ ਬਾਅਦ ਕੀ ਹੁੰਦਾ, ਹੁਣ ਤੁਸੀਂ ਸੋਚਣਾ ਕਿ ਮੈਂ ਉੱਥੇ ਪੜ੍ਹਨਾ ਕੀ ਆ। ਮੇਰੀ ਨਜ਼ਰ 'ਚ ਅੱਸੀ ਪਰਸੈਂਟ ਲੋਕ ਜਿਹੜੇ ਆਉਂਦੇ ਆ, ਉਹ ਹਮੇਸ਼ਾ ਇਹ ਸੋਚ ਕੇ ਆਉਂਦੇ ਆ ਕਿ ਕੰਪਿਊਟਰ ਕਰਨਾ। ਉਹ ਹੁਣ ਮੈਂ ਇਹਦੇ ਉੱਤੇ ਇੱਕ ਵੀਡੀਓ ਬਣਾਉਂਗਾ ਕਿ ਇਹ ਕਿੱਡੀ ਵੱਡੀ ਪ੍ਰੋਬਲਮ ਆ, ਪਰ ਇਹ ਚਲੋ ਅਲੱਗ ਟੌਪਿਕ ਆ। ਸਮਝ ਲਓ ਮੈਂ ਵੀ ਕੰਪਿਊਟਰ ਕਰਨ ਆਇਆ ਸੀ, ਕੰਪਿਊਟਰ ਕਰਨਾ ਆ ਜੀ, ਆਪਾਂ ਆਪਣੇ ਏਜੰਟ ਨੂੰ ਕਹਿ ਦਿੰਦੇ ਜਾਂ ਆਪ ਦੇਖ ਲੈਂਦੇ ਹਾਂ, ਠੀਕ ਹੈ। ਉਹ ਕਹਿੰਦਾ ਕੋਈ ਚੱਕਰ ਨਹੀਂ ਹੈ, ਤੁਹਾਨੂੰ ਕੰਪਿਊਟਰ ਕਰਨਾ। ਉਹ ਲੈਟਰ ਪਾਉਂਦਾ, ਤੁਹਾਡੀ ਅਸੈਪਟੈਂਸ ਲੈਟਰ ਆ ਜਾਂਦੀ ਹੈ, ਚਲੋ ਜੋ ਵੀ ਆ, ਉੱਤੇ ਲਿਖਿਆ ਹੁੰਦਾ ਕੰਪਿਊਟਰ ਤੁਹਾਡਾ, ਤੁਸੀਂ ਜੀ ਕੰਪਿਊਟਰ ਲਈ ਚੱਲੇ ਆ। ਹੁਣ ਮੈਂ university ਦੀ ਗੱਲ ਕਰਦਾ ਪਹਿਲਾਂ। ਜੇ ਤੁਸੀਂ university ਚੱਲੇ ਆ, ਉੱਥੇ ਆ ਜਾਂਦਾ ਅੱਛਾ ਇਹ ਕੰਪਿਊਟਰ ਇਹਦਾ ਕਰਨਾ, ਉੱਥੇ ਤੁਹਾਡੇ ਸਟੱਡੀ ਪਰਮਿਟ ਜਾਂ ਲੈਟਰ ਆਫ ਅਸੈਪਟੈਂਸ 'ਤੇ ਆ ਜਾਂਦਾ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ, ਜੇ ਤੁਸੀਂ university ਚੱਲੇ ਆ ਤਾਂ ਤੁਸੀਂ ਕੰਪਿਊਟਰ ਨਹੀਂ ਕਰ ਰਹੇ ਉੱਥੇ। ਜੋ ਤੁਸੀਂ ਪਹੁੰਚਦੇ ਆ, india 'ਚ ਕੀ ਹੁੰਦਾ, ਚਲੋ ਲਓ ਜਦੋਂ ਤੁਸੀਂ ਕਿਸੇ ਡਿਗਰੀ 'ਚ ਪੜ੍ਹਦੇ ਹੋ, ਤੁਹਾਨੂੰ ਉਹ ਆਪ ਦਿੰਦੇ ਪੜ੍ਹਨ ਨੂੰ ਕਿ ਇਹ ਚੀਜ਼ਾਂ ਤੁਸੀਂ ਪੜ੍ਹਨੀ ਆ ਤੇ ਖਤਮ ਕਰਨੀ ਆ, ਸਾਨੂੰ ਪਤਾ ਹੁੰਦਾ ਪਾਸ ਕਰਨੀ ਆ ਕਿ ਚਲੋ ਜੀ ਅਗਲਾ ਹੁਣ ਆਹ ਚੀਜ਼ ਪੜ੍ਹਨੀ, ਅਗਲੀ ਆ, ਉਹ ਤੁਹਾਨੂੰ ਆਪ ਦਿੰਦੇ। ਇੱਥੇ ਇੱਦਾਂ ਨਹੀਂ ਹੁੰਦਾ। ਤੁਸੀਂ ਸਮਝ ਲਓ ਕੰਪਿਊਟਰ ਕਰਨਾ, ਹਰੇਕ ਡਿਗਰੀ ਇੱਥੇ ਨੋਰਮਲ ਡਿਗਰੀ ਦੀ ਗੱਲ ਕਰਦਾ ਇੱਕ ਸੌ ਵੀਹ ਕ੍ਰੈਡਿਟ ਦੀ ਹੁੰਦੀ। ਕ੍ਰੈਡਿਟ ਤੁਹਾਨੂੰ ਖਤਮ ਕਰਨੇ ਹੁੰਦੇ ਜੇ ਤੁਸੀਂ ਗ੍ਰੈਜੂਏਟ ਹੋਣਾ ਉਸ ਡਿਗਰੀ ਤੋਂ, ਤੇ ਹਰੇਕ ਸਬਜੈਕਟ ਦਾ ਹੁੰਦਾ ਤਿੰਨ ਕ੍ਰੈਡਿਟ ਦਾ, ਮਤਲਬ ਤੁਹਾਨੂੰ ਚਾਲੀ ਸਬਜੈਕਟ ਕਰਨੇ ਹੁੰਦੇ ਆ ਇੱਕ ਡਿਗਰੀ ਖਤਮ ਕਰਨ ਲਈ।
ਜਿਹੜੇ ਪਹਿਲੇ ਤੀਹ ਕ੍ਰੈਡਿਟ ਹੁੰਦੇ ਆ ਤੁਹਾਡੇ ਫਸਟ ਈਅਰ ਦੇ ਕੋਰਸ ਹੁੰਦੇ ਆ। ਸਮਝ ਲਓ ਤੁਸੀਂ ਹੁਣ university ਆ ਗਏ, ਤੁਸੀਂ ਕੰਪਿਊਟਰ ਪੜ੍ਹਨ ਸੋਚ ਗਏ ਆ, ਤੁਹਾਡੇ ਪਹਿਲੇ ਸਾਲ 'ਚ university 'ਚ ਕੋਰਸ ਹੀ ਕੰਪਿਊਟਰ ਦੇ ਦੋ ਤਿੰਨ ਹੋਣੇ ਆ। ਤੁਸੀਂ ਕਹੋਗੇ ਮੈਂ ਤਾਂ ਕੰਪਿਊਟਰ ਪੜ੍ਹਨਾ ਤੇ ਮੈਂ ਪੜ੍ਹਦਾ ਕੀ ਪਿਆ? ਤੁਹਾਨੂੰ ਉਹਨਾਂ ਨੇ ਬਾਇਓਲੋਜੀ ਪੜ੍ਹਾਉਣੀ, ਤੁਹਾਨੂੰ ਉਹਨੇ ਕੈਮਿਸਟਰੀ ਪੜ੍ਹਾਉਣੀ, ਤੁਹਾਨੂੰ ਉਹਨੇ ਫਿਜ਼ਿਕਸ ਪੜ੍ਹਾਉਣੀ, ਕਿਉਂਕਿ ਉਹ ਮੇਕ ਸ਼ੋਰ ਕਰਦੇ ਹੁੰਦੇ ਆ, ਉਹਨਾਂ ਨੇ ਪੱਕਾ ਕਰਨਾ ਹੁੰਦਾ ਕਿ ਤੁਹਾਨੂੰ ਕੰਪਿਊਟਰ 'ਚ ਇੰਟਰਸਟ ਹੈ ਕਿ ਬਿਨਾਂ ਮਤਲਬ ਦਾ ਕੰਪਿਊਟਰ 'ਚ ਆਏ ਆ। ਤੇ ਤੁਹਾਨੂੰ ਮਤਲਬ ਉਹਨਾਂ ਨੇ ਬਹੁਤ ਸਾਰੇ ਇੱਦਾਂ ਦੇ ਕੋਰਸ ਕਰਾਉਣੇ। ਇਹਦਾ ਮਤਲਬ ਇਹ ਨਹੀਂ ਕਿ ਤੁਹਾਡੀ ਪੜ੍ਹਾਈ ਖਰਾਬ ਹੁੰਦੀ ਆ, ਉਹ ਇਲੈਕਟਿਵ ਕਹਿੰਦੇ ਆ। ਇਲੈਕਟਿਵ ਮਤਲਬ ਉਹ ਕੋਰਸ ਜਿਹੜੇ ਤੁਹਾਡੇ ਮਤਲਬ ਡਿਗਰੀ ਦੇ ਸੰਬੰਧਿਤ ਨਹੀਂ ਹੈਗੇ, ਪਰ ਜੇ ਤੁਸੀਂ ਸਮਝ ਲਓ ਕੰਪਿਊਟਰ ਪੜ੍ਹਦੇ ਹੋ, ਤੁਸੀਂ ਬਾਇਓਲੋਜੀ ਪੜ੍ਹਦੇ, ਤੁਹਾਡਾ ਇੰਟਰਸਟ ਉਹ ਜਾਗ ਗਿਆ ਕਿ ਮੈਂ ਤਾਂ ਬਾਇਓ ਕਰਨੀ ਹੈ, ਕੰਪਿਊਟਰ ਨਹੀਂ ਕਰਨਾ, ਤਾਂ ਤੁਹਾਡਾ ਸਮਾਂ ਵਿਅਰਥ ਨਹੀਂ ਹੋਊਗਾ, ਤੁਹਾਡੇ ਉਹ ਟ੍ਰਾਂਸਫਰ ਹੋ ਜਾਣੀ ਉਹ ਪੜ੍ਹਾਈ, ਕਿਉਂਕਿ ਪਹਿਲੇ ਸਾਲ ਦੇ ਮੋਸਟਲੀ ਕੋਰਸ ਸੇਮ ਹੁੰਦੇ ਆ ਮੋਸਟ ਮੇਜਰਸ, ਮਤਲਬ ਮੋਸਟ ਫੀਲਡ ਵਿੱਚ। ਜੇ ਕੋਈ ਬਹੁਤ ਸਪੈਸੀਫਿਕ ਫੀਲਡ ਹੈ ਇੰਜੀਨੀਅਰਿੰਗ ਵਗੈਰਾ, ਉਹ 'ਚ ਥੋੜ੍ਹਾ ਸਿਸਟਮ ਅਲੱਗ ਹੁੰਦਾ। ਪਰ ਜੇ ਤੁਹਾਨੂੰ ਜ਼ਿਆਦਾ ਜਾਣਕਾਰੀ ਚਾਹੀਦੀ ਉਹਦੇ ਬਾਰੇ ਤਾਂ ਤੁਸੀਂ ਮੈਨੂੰ ਦੱਸੋ ਕਮੈਂਟ 'ਚ, ਮੈਂ ਅਲੱਗ ਵੀਡੀਓ ਬਣਾ ਦੂੰਗਾ। ਖੈਰ, ਤੁਸੀਂ ਕੰਪਿਊਟਰ ਕਰਨਾ ਤਾਂ ਤੁਸੀਂ ਪੜ੍ਹ ਰਹੇ ਆ, ਤੁਸੀਂ ਦੇਖ ਰਹੇ ਆ ਕਿ ਮੈਂ ਫਿਜ਼ਿਕਸ ਕੈਮਿਸਟਰੀ ਵੀ ਪੜ੍ਹ ਰਿਹਾ ਤੇ ਮੈਂ ਕੰਪਿਊਟਰ ਤਾਂ ਹਾਲੇ ਮੈਂ ਦੋ ਤਿੰਨ ਕੋਰਸ ਹੀ ਪੜ੍ਹੇ, ਤੁਹਾਡੇ ਪਹਿਲੇ ਸਾਲ 'ਚ ਹੀ ਹੋਣਾ। ਜਦੋਂ ਤੁਹਾਡਾ ਮੇਜਰ ਕਿੱਦਾਂ ਡਿਕਲੇਅਰ ਹੋਣਾ ਕਿ ਜਦੋਂ ਉਹਨਾਂ ਨੇ ਮੰਨ ਲੈਣਾ ਕਿ ਤੁਸੀਂ ਕੰਪਿਊਟਰ ਕਦੋਂ ਕਰਨਾ, ਇਹ ਹੁੰਦਾ ਯੂਜੂਅਲੀ ਦੂਜੇ ਸਾਲ 'ਚ university ਨੇ ਤੁਹਾਡਾ ਮੇਜਰ ਡਿਕਲੇਅਰ ਕਰਨਾ। ਮੇਜਰ ਕਿੱਦਾਂ ਡਿਕਲੇਅਰ ਹੁੰਦਾ? ਉਹਨਾਂ ਨੇ ਦੇਖਣਾ ਤੁਹਾਡੇ ਪਹਿਲੇ ਸਾਲ ਤੋਂ ਬਾਅਦ ਉਹ ਤੁਹਾਨੂੰ ਐਵਰੇਜ ਹੁੰਦੀ ਆ ਤੁਹਾਡੇ ਮੇਜਰ ਦੀ। ਤੁਸੀਂ ਕੰਪਿਊਟਰ ਕਰਨਾ, ਉਹਨਾਂ ਨੇ ਕਹਿਣਾ ਅੱਛਾ ਇਹਨੂੰ ਸੱਤਰ ਪਰਸੈਂਟ ਇਹਦੇ ਚਾਹੀਦੇ ਮਿਨੀਮਮ, ਜੇ ਇਹਦੇ ਸੱਤਰ ਤੋਂ ਘੱਟ ਹੋਏ ਤਾਂ ਇਹਨੂੰ ਕੰਪਿਊਟਰ ਨਹੀਂ ਅੱਗੇ ਕਰਨ ਦੇਣਾ। ਤੁਸੀਂ ਸਮਝ ਲਓ ਸਾਰੇ ਕੋਰਸ ਪਾਸ ਕਰ ਲਏ, ਕੰਪਿਊਟਰ ਦੇ ਵੀ ਪਾਸ ਕਰ ਲਏ ਪਹਿਲੇ ਸਾਲ 'ਚ, ਤੁਹਾਡੇ ਸੱਤਰ ਪਰਸੈਂਟ ਹੈ, ਤੁਹਾਡਾ ਉਹਨਾਂ ਨੇ ਕਹਿਣਾ ਚਲੋ ਬਹੁਤ ਵਧੀਆ, ਲੱਗੇ ਰਹੋ ਆਪਣਾ। ਹੁਣ ਤੁਹਾਨੂੰ ਇਲੈਕਟਿਵ ਘੱਟ, ਮਤਲਬ ਫਾਲਤੂ ਦੇ ਕੋਰਸ ਘੱਟ, ਤੁਹਾਨੂੰ ਜੋ ਤੁਸੀਂ ਪੜ੍ਹਦਾ ਉਹ ਜ਼ਿਆਦਾ ਕੋਰਸ ਆਉਣ ਲੱਗ ਪੈਣੇ। ਪਰ ਤੁਸੀਂ ਸਮਝ ਲਓ ਤੁਸੀਂ ਪਾਸ ਹੀ ਕੀਤੇ ਸਾਰੇ ਕੋਰਸ, ਤੁਹਾਡੇ ਸਿਕਸਟੀ ਫਾਈਵ ਪਰਸੈਂਟ ਬਣੇ ਓਵਰਆਲ, ਪਰ ਤੁਸੀਂ ਪਾਸ ਕਰ ਲਏ। ਤੁਸੀਂ ਕੰਪਿਊਟਰ 'ਚ ਵੜਨ ਨਹੀਂ ਦੇਣਾ ਉਹਨਾਂ ਨੇ ਤੁਹਾਨੂੰ। ਉਹਨਾਂ ਨੇ ਉਹ ਜਦੋਂ ਇਹ ਚੀਜ਼ ਹੁੰਦੀ ਹੈ ਨਾ, ਇੱਥੇ ਮੈਂ ਦੇਖਦਾ ਸਭ ਇਹ ਹੁੰਦਾ, ਮਤਲਬ ਪਹਿਲੀ ਅੜਚਨ ਮੈਂ ਇੱਥੇ ਦੇਖਦਾ ਉਹਨਾਂ ਨਿਆਣਿਆਂ ਦੀ ਆਉਂਦੀ ਹੈ, ਜਿੱਥੇ ਉਹ ਸਭ ਤੋਂ ਪਹਿਲਾਂ ਤਾਂ ਪੜ੍ਹਾਈ ਕਹਿੰਦੇ ਬਸ ਕਿ ਇਹ ਬਹੁਤ ਵੱਡੀ ਚੀਜ਼ ਮੇਰੇ ਨਾਲ ਹੋ ਗਈ ਆ, ਤੇ ਇਹ ਬਹੁਤ ਨੋਰਮਲ ਚੀਜ਼ ਆ। ਉਹ ਤਾਂ ਇੱਥੇ ਤੁਹਾਨੂੰ ਮੈਂ ਦੱਸ ਦੂੰ, ਜੇ ਤੁਹਾਡੇ ਨਾਲ ਇਹ ਚੀਜ਼ ਹੁੰਦੀ ਹੈ ਤਾਂ ਤੁਹਾਨੂੰ ਮੈਂ ਦੱਸਾਂ ਇਹ ਚੋਂ ਨਿਕਲਣ ਦੇ ਦੋ ਰਸਤੇ ਹੁੰਦੇ ਆ। ਜਾਂ ਤਾਂ ਤੁਸੀਂ ਜੇ ਤਾਂ ਤੁਸੀਂ ਸਮਝ ਲਓ ਉਹੀ ਮੇਜਰ ਕਰਨਾ ਜਿਹੜਾ ਤੁਸੀਂ ਸੋਚ ਕੇ ਆਏ, ਤੁਹਾਡਾ ਇੰਟਰਸਟ ਹੈ, ਚਲੋ ਨੰਬਰ ਨਹੀਂ ਹੈ, ਕੁਛ ਵੀ ਹੋ ਸਕਦਾ, ਤਾਂ ਤੁਸੀਂ ਇੱਕ ਸਮੈਸਟਰ ਵਾਧੂ ਲਗਾ ਕੇ ਕੋਈ ਇੱਦਾਂ ਦੇ ਕੋਰਸ ਲਓ ਪੁੱਛ ਕੇ ਜਿਹੜੇ ਸਭ ਤੋਂ ਸੌਖੇ ਕੋਰਸ ਆ, ਤੇ ਉਹ 'ਚ ਬਹੁਤ ਮੈਕਸੀਮਮ ਨੰਬਰ ਲੈਣ ਦੀ ਕੋਸ਼ਿਸ਼ ਕਰੋ ਕਿ ਤਾਂ ਕਿ ਤੁਹਾਡੀ ਐਵਰੇਜ ਚੱਕ ਹੋ ਜਾਵੇ।
ਜਾਂ ਤਾਂ ਤੁਹਾਨੂੰ ਕੋਰਸ ਰਿਪੀਟ ਕਰਨੇ ਪੈਂਦੇ ਆਲਰੇਡੀ ਜਿਹੜੇ ਤੁਸੀਂ ਕੋਰਸ ਕੀਤੇ ਉਹਨੂੰ ਰਿਪੀਟ ਕਰਕੇ ਮਤਲਬ ਜ਼ਿਆਦਾ ਨੰਬਰ ਲੈ ਲਓ ਤੇ ਤੁਹਾਨੂੰ ਐਵਰੇਜ ਚੱਕ ਲਓ। ਦੋਨੋਂ ਰਸਤੇ ਬਹੁਤ ਮਹਿੰਗੇ ਆ, ਬਹੁਤ ਪੈਸੇ ਲੱਗਣੇ ਆ, ਪਰ ਜੇ ਤੁਸੀਂ ਸੋਚਿਆ ਤੁਸੀਂ ਕੀ ਪੜ੍ਹਨਾ ਹੈ, ਜੇ ਤੁਸੀਂ ਇਹ ਕਰਨਾ ਹੀ ਚਾਹੁੰਦੇ ਆ ਤੇ ਤੁਹਾਨੂੰ ਇਹ ਕਰਨਾ ਪੈਣਾ। ਵੇਖੋ, ਗਲਤੀ ਤੁਹਾਡੀ ਆ ਕਿਉਂਕਿ ਤੁਸੀਂ ਪਹਿਲਾਂ ਨੰਬਰ ਘੱਟ ਲਏ ਆ। ਕਾਲਜਾਂ ਦੇ ਵਿੱਚ ਕੀ ਹੁੰਦਾ, ਕਾਲਜਾਂ ਦੇ ਵਿੱਚ ਯੂਜੂਅਲੀ ਇਹ ਪ੍ਰੋਬਲਮ ਘੱਟ ਆਉਂਦੀ ਆ ਕਿ ਤੁਸੀਂ ਇਲੈਕਟਿਵ ਥੋੜ੍ਹੇ ਹੁੰਦੇ ਆ। ਸਮਝ ਲਓ ਤੁਸੀਂ ਕੰਪਿਊਟਰ ਹੀ ਕਰਨਾ ਤਾਂ ਮਤਲਬ ਇਲੈਕਟਿਵ ਵੀ ਹੋਊਗੇ, ਮਤਲਬ ਕਿ ਇੰਨੇ ਨਹੀਂ ਹੋਣੇ। ਉਹਨਾਂ ਨੇ ਕੀ ਕਰਨਾ, ਜੇ ਤੁਹਾਡਾ ਮੇਜਰ ਔਖਾ ਨਾ, ਉਹਨਾਂ ਨੇ ਤੁਹਾਨੂੰ ਗ੍ਰੈਜੂਏਸ਼ਨ ਐਵਰੇਜ ਹੁੰਦੀ ਆ ਉੱਥੇ ਕਿ ਜੇ ਤੁਸੀਂ ਚਾਹੁੰਦੇ ਤੁਸੀਂ ਕੰਪਿਊਟਰ ਦੀ ਤਾਂ ਤੁਹਾਨੂੰ ਜੋ ਵੀ ਤੁਹਾਡੀ ਡਿਗਰੀ ਹੈ ਡਿਪਲੋਮਾ ਕੰਪਿਊਟਰ ਦਾ, ਤੁਹਾਨੂੰ ਸੱਤਰ ਪਰਸੈਂਟ ਓਵਰਆਲ ਲੈਣੇ ਪੈਣੇ ਆ, ਪਾਸ ਹੋਣਾ ਨਹੀਂ, ਸੱਤਰ ਪਰਸੈਂਟ। ਸਮਝ ਲਓ ਤੁਹਾਡਾ ਦੋ ਸਾਲ ਦਾ ਡਿਪਲੋਮਾ ਮੁੱਕ ਗਿਆ, ਤੁਹਾਡੇ ਪਰਸੈਂਟ ਹੀ ਸਿਕਸਟੀ ਫਾਈਵ ਆ, ਉਹਨਾਂ ਨੇ ਕਹਿਣਾ ਕਿ ਤੈਨੂੰ ਆਰਟਸ ਵਿੱਚ ਗ੍ਰੈਜੂਏਟ ਕਰ ਦਿੰਦੇ, ਤੈਨੂੰ ਕੰਪਿਊਟਰ 'ਚ ਨਹੀਂ ਕਰ ਸਕਦੇ ਆਪਾਂ, ਤੇਰੇ ਨੰਬਰ ਨਹੀਂ ਹੈਗੇ। ਇਸ ਲਈ ਉਹ ਇੱਦਾਂ ਕਰਦੇ ਆ। ਇਸ ਲਈ ਤੁਸੀਂ ਮੇਕ ਸ਼ੋਰ ਕਰੋ ਕਿ ਪਹਿਲੇ ਸਾਲ ਥੋੜ੍ਹਾ ਪੜ੍ਹਾਈ 'ਤੇ ਮਨ ਲਗਾਓ, ਜਾਂਦੇ ਹੀ ਕੰਮ ਫੂਕਣਾ ਨਾ ਸ਼ੁਰੂ ਕਰੋ, ਪੜ੍ਹਾਈ ਦੇ ਵਿੱਚ ਪੂਰਾ ਜ਼ੋਰ ਲਗਾਓ ਤਾਂ ਕਿ ਤੁਹਾਡਾ ਮੇਜਰ ਇੱਕ ਵਾਰ ਡਿਕਲੇਅਰ ਹੋ ਜਾਏ ਅਤੇ ਤੁਸੀਂ ਫਿਰ ਅੱਗੇ ਵੱਧ ਸਕੋ। ਹੁਣ ਤੁਹਾਨੂੰ ਪਤਾ ਮੇਜਰ ਕਿੱਦਾਂ ਡਿਕਲੇਅਰ ਹੁੰਦਾ। ਹੁਣ ਅਗਲਾ ਸਵਾਲ ਹੈਗਾ ਕਿ ਸਮਝ ਲਓ ਤੁਸੀਂ ਇਮੀਗ੍ਰੇਸ਼ਨ ਏਜੰਟ ਕੋਲ ਤੁਸੀਂ ਕਿਹਾ ਕੰਪਿਊਟਰ ਕਰਨਾ, ਤੁਹਾਨੂੰ ਹੁਣ ਪਤਾ ਹੈ ਕਿ ਮੇਜਰ ਤਾਂ ਚਲੋ ਮੈਂ ਹੁਣ ਇਹ ਜੋ ਮੈਂ ਕਹਿ ਤਾ ਆ ਜਾਣਾ, ਪਰ ਮੇਰਾ ਅਸਲੀ ਮੈਨੂੰ ਪੜ੍ਹਾਈ 'ਤੇ ਮਨ ਲਗਾਉਣਾ ਪੈਣਾ ਅਤੇ ਦੂਜੇ ਸਾਲ 'ਚ ਮੇਰਾ ਡਿਕਲੇਅਰ ਹੋਣਾ university ਅਤੇ college 'ਚ ਮੈਨੂੰ ਆਪਣੀ ਐਵਰੇਜ ਹਾਈ ਰੱਖਣੀ ਪੈਣੀ ਕੰਪਿਊਟਰ ਕਰਨ ਲਈ। ਜੇ ਤਾਂ ਤੁਸੀਂ university ਗਏ, ਸਮਝ ਲਓ ਤੁਸੀਂ ਇਹ ਕਿਹਾ, ਤੁਹਾਡੀ ਕੰਪਿਊਟਰ ਤੋਂ ਅਸੈਪਟੈਂਸ ਲੈਟਰ ਆ ਗਈ, ਉਸ ਤੋਂ ਅਗਲਾ ਸਟੈਪ ਹੁੰਦਾ ਕੋਰਸ ਚੱਕਣੇ। Course Planning ਉਹਨੂੰ ਕਹਿੰਦੇ ਆ। Course Planning ਦਾ ਮਤਲਬ ਹਰੇਕ ਸਮੈਸਟਰ ਤੁਸੀਂ ਕੀ ਪੜ੍ਹਨਾ। ਜਿਹੜੇ ਮੈਂ ਕ੍ਰੈਡਿਟਾਂ ਦੀ ਗੱਲ ਕੀਤੀ ਸੀ ਨਾ, ਚਾਲੀ ਕੋਰਸ ਤੁਸੀਂ ਕਰਨੇ, ਚਾਲੀ ਸਬਜੈਕਟ ਤੁਸੀਂ ਕਰਨੇ, ਉਹ ਹੁਣ ਤੁਹਾਨੂੰ ਹਰੇਕ ਸਮੈਸਟਰ 'ਚ ਕਿੰਨੇ ਕਿੰਨੇ ਸਬਜੈਕਟ ਕਰਨੇ, ਉਹਦੀ ਪਲੈਨਿੰਗ ਕਿੱਦਾਂ ਕਰਨੀ। ਸਭ ਤੋਂ ਜ਼ਰੂਰੀ ਜੀ ਇਹ, ਸਭ ਤੋਂ ਜ਼ਰੂਰੀ। ਜੇ ਤੁਹਾਡੀ Course Planning ਖਰਾਬ ਆ ਨਾ, ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਤੁਹਾਡਾ ਪਹਿਲਾ ਸਾਲ ਖਰਾਬ ਹੋਣ ਦੇ ਚਾਂਸ ਬਹੁਤ ਜ਼ਿਆਦਾ ਆ। ਅਤੇ ਜੇ ਤੁਹਾਡਾ ਪਹਿਲਾ ਸਾਲ ਖਰਾਬ ਹੋ ਗਿਆ, ਮੈਂ ਤੁਹਾਨੂੰ ਗਰੰਟੀ ਦਿੰਦਾ ਜਾਂ ਤਾਂ ਤੁਸੀਂ ਆਪਣਾ ਮੇਜਰ ਬਦਲੋਗੇ, ਮਤਲਬ ਜ਼ਬਰਦਸਤੀ ਨਾਲ, ਮਰਜ਼ੀ ਨਾਲ ਨਹੀਂ, ਜਾਂ ਤੁਸੀਂ ਪੜ੍ਹਾਈ ਛੱਡ ਦੇਣੀ। Course Planning ਕਿੱਦਾਂ ਕਰੀਦੀ ਆ? ਜਦੋਂ ਤੁਸੀਂ ਸੋਚ ਲਿਆ ਮੈਂ ਕੰਪਿਊਟਰ ਕਰਨਾ, ਉਸ ਸਕੂਲ ਦੀ ਲਿਸਟ 'ਚ ਆਓ, ਉਹਨਾਂ ਨੇ ਲਿਖਿਆ ਹੁੰਦਾ ਕਿ ਇਸ ਕੋਰਸ ਦੇ ਵਿੱਚ ਕਿੱਦਾਂ ਤੁਹਾਨੂੰ ਰੈਕਮੈਂਡ ਕਰਦੇ ਆ ਪਲਾਨ, ਜੇ ਤੁਹਾਨੂੰ ਕੋਈ ਨਹੀਂ ਜਾਣਦਾ। ਮਤਲਬ ਪਹਿਲੇ ਸਮੈਸਟਰ 'ਚ ਇਹ ਕੋਰਸ ਦੋ ਜ਼ਰੂਰ ਉਹਨਾਂ ਨੇ ਮੈਂਡੇਟਰੀ ਕੋਰਸ ਲਿਖੇ ਹੁੰਦੇ ਆ ਕਿ ਜਿਹੜੇ ਕਰਨੇ ਆ, ਮੈਂਡੇਟਰੀ ਕੋਰਸ ਕਰਨੇ ਬਹੁਤ ਜ਼ਰੂਰੀ ਆ।
ਉਹ ਜਿਹੜੇ ਉਹਨਾਂ ਨੇ ਕੋਰਸ ਲਿਖੇ ਹੁੰਦੇ ਨਾ, ਪਹਿਲੇ ਸਬਜੈਕਟ, ਪਹਿਲੇ ਸਮੈਸਟਰ, ਦੂਜੇ ਸਮੈਸਟਰ, ਤੀਜੇ ਸਮੈਸਟਰ, ਸਾਰਾ ਉਹਨਾਂ ਨੇ ਲਿਖਿਆ ਹੁੰਦਾ। ਉਹ ਤਾਂ ਤੁਸੀਂ ਕੋਰਸ ਜ਼ਰੂਰ ਲੈਣੇ ਹੀ ਲੈਣੇ ਆ, ਕਿਉਂਕਿ ਇਹ college ਯੂਨੀਵਰਸਿਟੀਆਂ ਦੇ ਵਿੱਚ ਕੀ ਹੁੰਦਾ, ਤੁਹਾਨੂੰ ਆਪਣੀ ਕਲਾਸਾਂ ਆਪ ਚੱਕਣੀਆਂ ਪੈਂਦੀਆਂ ਤੇ ਤੁਹਾਨੂੰ ਇਹ ਜਿਹੜੀ ਚੱਕਣੀ ਚੀਜ਼ ਤੁਸੀਂ ਸਭ ਤੋਂ ਪਹਿਲਾਂ ਚੱਕਣੀ, ਸਮਝ ਤੁਸੀਂ ਚਾਰ ਕੋਰਸ ਕਰਨੇ, ਉਹਨਾਂ ਨੇ ਦੋ ਲਿਖੇ ਹੋਣੇ ਆ ਕਿ ਇਸ ਪਹਿਲੇ ਸਮੈਸਟਰ 'ਚ ਆਪਾਂ ਰეკਮੈਂਡ ਕਰਦੇ ਇਹ ਦੋ ਕੋਰਸ ਜ਼ਰੂਰ ਕਰਨੇ। ਤੁਸੀਂ ਉਹ ਦੋ ਕੋਰਸ ਸਭ ਤੋਂ ਪਹਿਲਾਂ ਚੱਕਣੇ ਆ, ਕਿਉਂਕਿ ਉਹ ਜੇ ਤੁਸੀਂ ਕੋਰਸ ਨਾ ਕੀਤੇ, ਇੱਥੇ ਪ੍ਰੀ ਰਿਕੁਇਜ਼ਿਟ, ਪੋਸਟ ਰਿਕੁਇਜ਼ਿਟ ਵੀ ਹੁੰਦਾ। ਕੁਛ ਸਬਜੈਕਟ ਸਮਝ ਲਓ ਤੁਸੀਂ ਉਦੋਂ ਹੀ ਕਰ ਸਕਦੇ ਆ ਕਿ ਜੋ ਤੁਸੀਂ ਪਹਿਲੇ ਉਹਦੇ ਦੋ ਸਬਜੈਕਟ ਕੋਈ ਆਹ ਸਪੈਸੀਫਿਕ ਕੀਤੇ ਹੋਣ। ਇਸ ਲਈ ਕਈ ਵਾਰ ਇਹ ਹੁੰਦਾ ਕਿ ਚਲੋ ਮੈਂ ਤਾਂ ਪਾਸ ਹੋ ਰਿਹਾ, ਸਭ ਕੁਝ ਵਧੀਆ ਚੱਲ ਰਿਹਾ, ਮੈਂ ਹੁਣ ਆਹ ਕੋਰਸ ਕਰਨਾ, ਉਹ ਮੈਂ ਕੋਰਸ ਲੈ ਨਹੀਂ ਸਕਦਾ ਕਿਉਂਕਿ ਮੈਂ ਕੋਈ ਹੋਰ ਉਹ ਪਹਿਲਾਂ ਅੱਜ ਤੋਂ ਪਹਿਲਾਂ ਉਹ ਦੋ ਕੋਰਸ ਹੋਰ ਕਰਨੇ ਸੀ, ਟਾਈਮ ਖਰਾਬ, ਇੱਕ ਹੋਰ ਸਬਜੈਕਟ ਸਮੈਸਟਰ ਲਾਉਣਾ ਹੁੰਦਾ। ਇਸ ਲਈ ਉਹ ਜੋ ਉਹਨਾਂ ਨੇ ਲਿਸਟ ਬਣਾਈ ਹੁੰਦੀ ਆ, ਸਭ ਤੋਂ ਪਹਿਲਾਂ ਤੁਸੀਂ ਉਹ ਕੋਰਸ ਸਮੈਸਟਰ ਬਾਏ ਸਮੈਸਟਰ ਜ਼ਰੂਰ ਚੱਕਣੇ ਆ। ਖੈਰ, ਤੁਹਾਨੂੰ ਪਤਾ ਲੱਗ ਗਿਆ, ਜੇ ਤੁਹਾਡੇ ਕੋਲ ਇਹ college ਦੀ ਉੱਦਾਂ ਤਾਂ ਲਿਸਟ ਹੁੰਦੀ ਆ, ਹਰੇਕ ਮੇਜਰ ਦੇ ਸਬਜੈਕਟਾਂ ਲਿਖੇ ਹੁੰਦੇ। ਜੇ ਨਾ ਲਿਖੇ ਹੋਣ, ਤੁਸੀਂ college ਜਾਂਦੇ ਹੀ ਸਭ ਤੋਂ ਪਹਿਲਾਂ ਉਹਨੂੰ ਕਹਿਣਾ ਮੈਨੂੰ ਕੋਰਸ ਐਡਵਾਈਜ਼ਰ ਚਾਹੀਦਾ ਤੇ ਮੈਂ ਪਹਿਲੇ ਸਾਲ ਦੀ ਕੋਰਸ ਪਲੈਨਿੰਗ ਕਰਨਾ ਚਾਹੁੰਦਾ। ਜ਼ਰੂਰ ਕਰੋ, ਤੁਹਾਨੂੰ ਕਲੈਰਿਟੀ ਰਹੂਗੀ, ਕਿਉਂਕਿ ਸਾਲ ਜਿਹੜਾ ਫਸਟ ਈਅਰ ਹੁੰਦਾ ਸਭ ਤੋਂ ਵੋਲੇਟਾਈਲ, ਸਭ ਤੋਂ ਖਤਰਨਾਕ ਸਾਲ ਉਹੀ ਹੁੰਦਾ। ਜੇ ਸਾਰਾ ਠੀਕ ਚੱਲ ਜਾਵੇ ਉਹ ਸਾਲ ਤਾਂ ਤੁਸੀਂ ਚੱਲਦੇ ਰਹਿੰਦੇ ਆ। ਇੱਦਾਂ ਤੁਸੀਂ ਆਪਣੀ ਕੋਰਸ ਪਲੈਨਿੰਗ ਕਰ ਸਕਦੇ ਆ। ਇਹ ਤਿੰਨ ਚੀਜ਼ਾਂ ਬਿਲਕੁਲ ਦਿਮਾਗ 'ਚ ਬੰਨ੍ਹ ਲਓ ਕਿ college ਕਿੱਦਾਂ ਚੱਕਣਾ, ਮੇਜਰ ਕਿੱਦਾਂ ਹੁੰਦੀ ਆ ਇੱਥੇ ਆ ਕੇ, ਮਤਲਬ ਕੀ ਪੜ੍ਹਨਾ, ਤੇ ਕੋਰਸ ਪਲੈਨਿੰਗ ਕਿੰਨੀ ਜ਼ਰੂਰੀ ਆ। ਇਹ ਤੁਹਾਨੂੰ ਇਮੀਗ੍ਰੇਸ਼ਨ ਏਜੰਟ ਨੇ ਜਾਂ ਕਿਸੇ ਹੋਰ ਬੰਦੇ ਨੇ ਇਹ ਤੁਹਾਨੂੰ ਚੀਜ਼ਾਂ ਨਹੀਂ ਦੱਸਣੀਆਂ। ਤੁਸੀਂ ਜਿਹੜੇ student ਇੱਥੇ ਹੋਊਗਾ ਉਹ ਤੋਂ ਪੁੱਛ ਲਿਓ ਕਿ ਇਹ ਤਿੰਨ ਚੀਜ਼ਾਂ ਕਿੰਨੀਆਂ ਜ਼ਰੂਰੀ ਹੋ ਗਈਆਂ। ਇਹ ਤਿੰਨ ਚੀਜ਼ਾਂ ਦਿਮਾਗ 'ਚ ਰੱਖਦੇ ਹੋਏ ਸਭ ਤੋਂ ਪਹਿਲਾਂ ਤਾਂ ਕੰਮ ਕਰਨੇ ਆ। ਹੁਣ ਮੈਂ ਅਗਲੀ ਵੀਡੀਓਜ਼ ਦੇ ਵਿੱਚ ਤੁਹਾਨੂੰ ਇਸ ਤੋਂ ਅਗਲੇ ਸਟੈਪਸ ਦੱਸੂੰਗਾ ਕਿੱਦਾਂ ਕਿੱਦਾਂ ਹੁੰਦੀ ਆ। ਹੁਣ ਤੁਸੀਂ college ਵੀ ਚੱਕ ਲਿਆ, ਤੁਹਾਨੂੰ ਪਤਾ ਤੁਸੀਂ ਕੀ ਪੜ੍ਹਨਾ, ਤੇ ਤੁਸੀਂ ਹੁਣ ਕੋਰਸ ਪਲੈਨਿੰਗ ਵੀ ਸ਼ੁਰੂ ਕਰਤੀ ਹੋਈ ਆ ਆਪਣੀ ਕਰਨੀ। ਹੁਣ ਮੈਂ ਤੁਹਾਨੂੰ ਅਗਲੀ ਵੀਡੀਓਜ਼ 'ਚ ਦੱਸੂੰਗਾ ਇਸ ਤੋਂ ਬਾਅਦ ਕੀ ਹੁੰਦਾ। ਫਿਰ ਕਮੈਂਟਸ ਦੇ ਵਿੱਚ ਮੈਨੂੰ ਜ਼ਰੂਰ ਦੱਸੋ ਜੇ ਤੁਸੀਂ ਚਾਹੁੰਦੇ ਆ ਕਿ ਮੈਂ ਕੋਈ ਹੋਰ ਮਤਲਬ ਵਿੱਚ ਕੋਈ ਸਪੈਸੀਫਿਕ ਚੀਜ਼ ਕਵਰ ਕਰਾਂ, ਪਰ ਮੈਂ ਲਿਸਟ ਬਣਾਈ ਹੋਈ ਹੈ, ਮੈਂ ਅੱਗੇ ਅੱਗੇ ਤੁਹਾਨੂੰ ਦੱਸਦਾ ਰਹੂੰਗਾ ਕਿੱਦਾਂ।